ਲਗਾਤਾਰ ਫਸਲ ਦੀ ਆਮਦ ਹੋ ਰਹੀ ਹੈ ਅਤੇ ਉੱਪਰੋਂ ਜਿਹੜਾ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਕੀਤਾ ਗਿਆ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਨਾਲ ਇੰਤਜ਼ਾਮ ਨੇ, ਤੁਹਾਨੂੰ ਅੱਜ ਹਰੇਕ ਤਸਵੀਰ ਤੋਂ ਜਿਹੜਾ ਕਿ ਉਹ ਰੂਬਰੂ ਕਰਵਾਵਾਂਗੇ। ਹਾਲਾਂਕਿ ਪੁਖਤਾ ਇੰਤਜ਼ਾਮਾਂ ਦੇ ਦਾਅਵੇ ਤਾਂ ਬਹੁਤ ਕੀਤੇ ਜਾਂਦੇ ਨੇ, ਪਰ ਰਿਐਲਿਟੀ ਚੈੱਕ ਕਰਾਂਗੇ ਅੱਜ ਹਮਦਰਦ ਟੀਵੀ ਦੇ ਉੱਪਰ ਕਿ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ, ਕਿ ਕਿਸਾਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ। ਸੋ ਕਈ ਥਾਵਾਂ ਦੇ ਉੱਪਰ ਮੰਡੀਆਂ ਨੂੰ ਵੀ ਲੈ ਕੇ ਜਿਹੜਾ ਕਿ ਲੇਬਰ ਨੂੰ ਲੈ ਕੇ ਦਿੱਕਤਾਂ ਦਾ ਵੀ ਆ ਰਿਹਾ, ਵੀ ਖਬਰਾਂ ਆ ਰਹੀਆਂ ਵੀ ਦਿੱਕਤ ਆ ਰਹੀ ਹੈ ਲੇਬਰ ਨੂੰ ਲੈ ਕੇ। ਆਪਾਂ ਇਸ Chandigarh ਦੀ ਮੰਡੀ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਨਾਲ ਹੈਗੀ?
ਸਾਡੇ ਇੱਥੇ ਹੁਣੇ ਤੱਕ ਤਾਂ ਕੋਈ ਇਹੋ ਜਿਹੀ ਮਤਲਬ ਫੇਸ ਕੀਤੀ ਨਹੀਂ ਪ੍ਰੋਬਲਮ। ਆੜ੍ਹਤੀ ਕੋਲ ਲੇਬਰ ਹੈਗੀ ਪ੍ਰੋਪਰ, ਮਤਲਬ ਲੋਡ ਹੋ ਰਿਹਾ ਮਾਲ ਜਿੰਨਾ ਵੀ ਹੈਗਾ, ਕੋਈ ਇਹੋ ਜਿਹੀ ਪ੍ਰੋਬਲਮ ਆਈ ਨਹੀਂ ਹੈਗੀ।
ਪੰਜਾਬ ਅਤੇ Chandigarh ਦੇ ਵਿੱਚ ਕਣਕ ਦੀ ਸਰਕਾਰੀ ਖਰੀਦ ਲਗਾਤਾਰ ਜਾਰੀ ਹੈ। ਇਸ ਵੇਲੇ ਅਸੀਂ Chandigarh ਦੇ ਸੈਕਟਰ 39 ਦੀ ਦਾਣਾ ਮੰਡੀ ਦੇ ਵਿੱਚ ਖੜੇ ਹਾਂ, ਜਿੱਥੇ ਕਿ ਲਗਾਤਾਰ ਫਸਲ ਦੀ ਆਮਦ ਹੋ ਰਹੀ ਹੈ ਅਤੇ ਉੱਪਰੋਂ ਜਿਹੜਾ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਕੀਤਾ ਗਿਆ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਨਾਲ ਇੰਤਜ਼ਾਮ ਨੇ, ਤੁਹਾਨੂੰ ਅੱਜ ਹਰੇਕ ਤਸਵੀਰ ਤੋਂ ਜਿਹੜਾ ਕਿ ਉਹ ਰੂਬਰੂ ਕਰਵਾਵਾਂਗੇ। ਤਸਵੀਰਾਂ ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜੇ ਕਿ ਕਣਕ ਦੇ ਫਸਲ ਦੇ ਅੰਬਾਰ ਲੱਗੇ ਹੋਏ ਨੇ, ਕੱਟੇ ਭਰੇ ਹੋਏ ਨੇ ਅਤੇ ਵੱਡੀ ਮਾਤਰਾ ਦੇ ਵਿੱਚ ਜਿਹੜੀ ਕਣਕ ਹੈ ਇੱਥੇ ਕਿਸਾਨ ਲੈ ਕੇ ਪਹੁੰਚ ਰਹੇ ਨੇ। ਕਿਸਾਨਾਂ ਦੀ ਸਹੂਲਤ ਨੂੰ ਲੈ ਕੇ ਜੇ ਹਾਲਾਂਕਿ ਪੁਖਤਾ ਇੰਤਜ਼ਾਮਾਂ ਦੇ ਦਾਅਵੇ ਤਾਂ ਬਹੁਤ ਕੀਤੇ ਜਾਂਦੇ ਨੇ, ਪਰ ਰਿਐਲਿਟੀ ਚੈੱਕ ਕਰਾਂਗੇ ਅੱਜ ਹਮਦਰਦ ਟੀਵੀ ਦੇ ਉੱਪਰ ਕਿ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ, ਕਿ ਕਿਸਾਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ, ਬਾਰਿਸ਼ ਦੇ ਮੌਸਮ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਗਏ ਨੇ। ਸੋ ਮੰਡੀ ਦੇ ਸੁਪਰਵਾਈਜ਼ਰ ਗੁਰਮਿੰਦਰ ਸਿੰਘ ਮੌਜੂਦ ਨੇ। ਸਰ, ਕੀ ਇੰਤਜ਼ਾਮ ਹੈਗੇ ਨੇ, ਜੇਕਰ ਮੌਸਮ ਦਾ ਮਿਜਾਜ਼ ਵਿਗੜਦਾ ਹੈ, ਬਾਰਿਸ਼ ਹੁੰਦੀ ਹੈ ਤਾਂ ਇਸ ਤੋਂ ਬਚਾਅ ਸੰਬੰਧੀ ਕੀ ਪ੍ਰਬੰਧ ਕੀਤੇ ਗਏ ਨੇ?
ਸਾਡੇ ਇੱਥੇ ਮੰਡੀ ਪ੍ਰੋਪਰ ਅਰੇਂਜਮੈਂਟ ਹੈ। ਸ਼ੈੱਡ ਜਿਵੇਂ ਤੁਸੀਂ ਵੇਖ ਰਹੇ ਹੋ ਤੇ ਕਾਫੀ ਵੱਡਾ ਸ਼ੈੱਡ, ਮਤਲਬ ਸ਼ੈੱਡ ਹੈ ਇੱਥੇ, ਪੱਕੀ ਮੰਡੀ, ਰੋਡਸ ਬਣੀ ਹੋਈ ਹੈ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਇੱਥੇ ਹੈਗੀ।
ਹੂੰ ਹੂੰ ਜੀ ਹੂੰ
ਜੇ ਕੋਈ ਲਿਫਟ ਆਲਮੋਸਟ ਜਿਵੇਂ 90,000 ਬੈਗ ਇੱਥੇ ਆ ਚੁੱਕੇ ਆ ਤੇ ਉਹਦੇ ਚੋਂ 40 ਯਾਨੀ ਹਜ਼ਾਰ ਬੈਗ ਲਿਫਟ ਹੋ ਗਿਆ ਤੇ ਬਾਕੀ ਪੈਂਡਿੰਗ ਪਿਆ ਤੇ ਸ਼ੈੱਡ ਦੇ ਅੰਦਰ ਹੈ ਸਾਰਾ।
ਜੀ ਹੂੰ ਜੀ ਸੋ ਹੁਣ ਤੱਕ ਜਿਹੜਾ ਕਿ ਕਈ ਵਾਰ ਦਿਨਾਂ ਤੋਂ ਪਿਛਲੇ ਦਿਨ ਵੀ ਬਰਸਾਤ ਵੀ ਹੋਈ ਹੈਗੀ ਤੇ ਉਸ ਨੂੰ ਲੈ ਕੇ ਕੋਈ ਦਿੱਕਤ ਤਾਂ ਨਹੀਂ ਕਿਸਾਨਾਂ ਨੂੰ?
ਨਹੀਂ, ਸਾਡੇ ਇੱਥੇ ਕੋਈ ਪ੍ਰੋਬਲਮ ਨਹੀਂ ਹੈਗੀ।
ਤਰਪਾਲਾਂ ਵਗੈਰਾ ਦਾ ਪੂਰਾ ਇੰਤਜ਼ਾਮ ਹੈ?
ਤਰਪਾਲਾਂ ਆੜ੍ਹਤੀਆਂ ਕੋਲ ਸਾਰੀ ਹੈਗੀਆਂ ਤੇ ਆੜ੍ਹਤੀਆਂ ਨੇ ਪ੍ਰੋਪਰ ਅਰੇਂਜਮੈਂਟ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਰਪਾਲ ਪਈ ਹੋਈ ਹੈ।
ਹੂੰ ਜੀ ਸੋ ਕਿੰਨੀ ਕੁ ਹੁਣ ਤੱਕ ਫਸਲ ਦੀ ਆਮਦ ਹੋ ਚੁੱਕੀ ਹੈ ਇਸ ਮੰਡੀ ਦੇ ਵਿੱਚ?
ਹਾਂਜੀ, 1,07,000 ਬੈਗਸ ਹੋ ਚੁੱਕੀ ਹੈ,
1,07,000 ਬੈਗਸ ਯਾਨੀ ਪਹੁੰਚ ਚੁੱਕੇ ਨੇ ਤਕਰੀਬਨ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ 53 54,000 55 ਹਨਾ।
55,000 ਕੁਇੰਟਲ ਹੋ ਗਿਆ।
ਤੇ ਇਹ ਲਿਫਟਿੰਗ ਦਾ ਕੰਮ ਨਾਲ ਦੀ ਨਾਲ ਚੱਲ ਰਿਹਾ?
ਨਾਲ ਦੇ ਨਾਲ ਹੋ ਜਾਂਦਾ ਨਾ ਲਿਫਟਿੰਗ ਨਾਲ।
ਜੇ ਲਿਫਟਿੰਗ ਨਾਲ ਦੀ ਨਾਲ ਦਾ ਫਿਰ ਇਹਨੇ ਬੈਗਸ ਦੇ ਫਿਰ ਕਿੰਨੇ ਕੁ ਬੈਗਸ ਬਾਕੀ ਹੈਗੇ ਨੇ?
ਇਹ ਐਕਚੁਅਲੀ FC ਦੀ ਮੇਨ ਹੈਗੀ ਹੈ ਪਰਚੇਜ਼ ਇਹਨਾਂ ਦੇ, ਜਿਵੇਂ ਜਿਵੇਂ ਮਤਲਬ ਟਰੱਕਸ ਆਉਂਦੇ ਆ ਉੱਥੋਂ ਲੋਡ ਹੋ ਕੇ ਜਾਈ ਜਾਂਦਾ।
ਹੂੰ
ਕੋਈ ਇੱਥੇ ਸੇਫ, ਮਤਲਬ ਸੇਫ ਪਿਆ, ਕੋਈ ਇਹ ਨਹੀਂ ਬਾਹਰ ਪਿਆ ਕਿ ਬਾਰਿਸ਼ ਦਾ ਕੋਈ ਪ੍ਰੋਬਲਮ ਹੈਗੀ ਹੈ।
ਹੂੰ ਸੋ ਕਿੰਨੇ ਕੁ ਸਮੇਂ ਦੇ ਵਿੱਚ ਕਿਸਾਨ ਨੂੰ ਵਿਹਲਾ ਕਰ ਦਿੱਤਾ ਜਾਂਦਾ, ਜੇਕਰ ਕੋਈ ਕਿਸਾਨ ਆਉਂਦਾ ਹੈ ਆਪਣੀ ਫਸਲ ਲੈ ਕੇ, ਕਦੋਂ ਤੱਕ ਉਹਨੂੰ ਫ੍ਰੀ ਕਰ
ਕਿਸਾਨ ਮਾਰਨਿੰਗ ਚ ਆਉਂਦਾ ਹੈ ਤੇ ਸ਼ਾਮੀ 5, 6, 7 ਵਜੇ ਤੱਕ ਫ੍ਰੀ ਹੋ ਜਾਂਦਾ, ਨਾਲ ਦੇ ਨਾਲ ਅਦਾਇਗੀ ਮਤਲਬ 24 ਘੰਟੇ ਚ ਅਦਾਇਗੀ ਨਾਲ।
ਅਦਾਇਗੀ ਨਾਲ ਦੀ ਨਾਲ? ਹੂੰ ਸੋ ਮੋਇਸਚਰਾਈਜ਼ਰ ਨੂੰ ਲੈ ਕੇ ਤਾਂ ਕੋਈ ਦਿੱਕਤ ਆ ਰਹੀ?
ਮੋਇਸਚਰ ਕੋਈ ਨਹੀਂ, ਇਸ ਵਾਰ ਪ੍ਰੋਬਲਮ ਨਹੀਂ ਆਈ।
ਸੋ ਕਿੰਨੇ ਕੁ ਜਿਹੜੇ ਕਿ ਇਲਾਕੇ ਦੇ ਆਸ-ਪਾਸ ਜਿਹੜੇ ਕਿਸਾਨ ਹੈਗੇ ਨੇ ਇੱਥੇ ਪਹੁੰਚ ਰਹੇ ਨੇ ਆਪਣੇ ਫਸਲਾਂ ਲੈ ਕੇ?
ਇਹ ਮੋਹਾਲੀ ਏਰੀਏ ਦੇ ਜ਼ਿਆਦਾ ਹੈ, ਮੋਹਾਲੀ ਰੋਪੜ ਏਰੀਆ ਹੋ ਗਿਆ, ਮਤਲਬ ਉਹ ਸਾਈਡ ਤੋਂ ਆਉਂਦੇ ਜ਼ਿਆਦਾ।
ਸੋ ਕਈ ਥਾਵਾਂ ਦੇ ਉੱਪਰ ਮੰਡੀਆਂ ਨੂੰ ਵੀ ਲੈ ਕੇ, ਜਿਹੜਾ ਕਿ ਲੇਬਰ ਨੂੰ ਲੈ ਕੇ ਦਿੱਕਤਾਂ ਦਾ ਵੀ ਆ ਰਿਹਾ, ਵੀ ਖਬਰਾਂ ਆ ਰਹੀਆਂ ਵੀ ਦਿੱਕਤ ਆ ਰਹੀ ਹੈ ਲੇਬਰ ਨੂੰ ਲੈ ਕੇ। ਆਪਾਂ ਇਸ Chandigarh ਦੇ ਮੰਡੀ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਨਾਲ?
ਇੱਥੇ ਹੁਣੇ ਤੱਕ ਤਾਂ ਕੋਈ ਇਹੋ ਜਿਹੀ ਮਤਲਬ ਫੇਸ ਕੀਤੀ ਨਹੀਂ ਪ੍ਰੋਬਲਮ। ਆੜ੍ਹਤੀ ਕੋਲ ਲੇਬਰ ਹੈਗੀ ਪ੍ਰੋਪਰ, ਮਤਲਬ ਲੋਡ ਹੋ ਰਿਹਾ ਮਾਲ ਜਿੰਨਾ ਵੀ ਹੈਗਾ, ਕੋਈ ਇਹੋ ਜਿਹੀ ਪ੍ਰੋਬਲਮ ਆਈ ਨਹੀਂ ਹੈਗੀ।
ਬਾਕੀ ਜਿਸ ਤਰ੍ਹਾਂ ਦੇ ਨਾਲ ਇੱਕ ਵਾਰ ਫਿਰ ਤੋਂ ਤੁਹਾਨੂੰ ਹਰੇਕ ਤਸਵੀਰ ਤੋਂ ਯਾਨੀ ਕਿ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ ਕਿ ਜੇਕਰ ਕੋਈ ਕਿਸਾਨ ਇੱਥੇ ਮੰਡੀ ਦੇ ਵਿੱਚ ਫਸਲ ਲੈ ਕੇ ਆਉਂਦਾ ਹੈ ਤਾਂ ਉਸ ਨੂੰ ਕੁਝ ਹੀ ਸਮੇਂ ਦੇ ਵਿੱਚ ਵਿਹਲਾ ਕਰ ਦਿੱਤਾ ਜਾਂਦਾ, ਉਸ ਦੀ ਫਸਲ ਦੀ ਖਰੀਦ ਕਰ ਲਈ ਜਾਂਦੀ ਹੈ। ਕਈ ਜਿਹੜੇ ਪੱਖੇ ਲੱਗੇ ਹੋਏ ਨੇ ਜਿੱਥੇ ਕਿ ਕਣਕ ਦੀ ਉਹ ਉੱਥੋਂ ਛਟਾਈ ਹੁੰਦੀ ਹੈ ਤੇ ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਬੈਗਸ ਦੇ ਵਿੱਚ ਭਰ ਕੇ ਇਹ ਜਿਹੜਾ ਆ ਉਸ ਦੀ ਤੁਲਾਈ ਕੀਤੀ ਜਾਂਦੀ ਹੈ ਤੇ ਨਾਲ ਦੀ ਨਾਲ ਅਦਾਇਗੀ ਕਰਨ ਦੀ ਵੀ ਗੱਲ ਆਖੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸੈਕਟਰ 39 ਦੀ ਦਾਣਾ ਮੰਡੀ ਦੀਆਂ ਸਾਂਝੇ ਕਰ ਰਹੇ ਹਾਂ। ਦੇਖੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿ ਇੱਥੇ ਕਿਸਾਨ ਉਹ ਆਪਣੀਆਂ ਫਸਲਾਂ ਲੈ ਕੇ ਪਹੁੰਚ ਰਹੇ ਹਨ। ਲੇਬਰ ਵੀ ਪੂਰੀ ਜਿਹੜੀ ਆਪਣੀ ਮਿਹਨਤ ਦੇ ਨਾਲ ਇੱਥੇ ਕੰਮ ਦੇ ਵਿੱਚ ਜੁਟੀ ਹੋਈ ਹੈ ਅਤੇ ਕਿਸਾਨਾਂ ਨੂੰ ਲੈ ਕੇ ਪੁਖਤਾ ਇੰਤਜ਼ਾਮਾਂ ਦੇ ਵੀ ਦਾਅਵੇ ਕੀਤੇ ਜਾ ਰਹੇ ਨੇ। ਪਿਛਲੇ ਦਿਨੀ ਅਸੀਂ ਆਏ ਸੀ ਤਾਂ ਕਈਆਂ ਦਾ ਕਹਿਣਾ ਸੀ ਕਿ ਇੱਥੇ ਜਿਵੇਂ ਕਿ ਪੀਣ ਵਾਲੇ ਪਾਣੀ ਦੀ ਸਹੂਲਤ ਦੀ ਕਮੀ ਹੈਗੀ ਹੈ, ਪੱਖਿਆਂ ਦਾ ਕੋਈ ਇੰਤਜ਼ਾਮ ਨਹੀਂ ਹੈ।
ਪਾਣੀ ਦੇ ਆਲਮੋਸਟ 6 ਟੈਂਕਰ ਹੈਗੇ, ਮਤਲਬ ਰੋਜ਼ ਦੇ ਆਉਂਦੇ ਆ ਤੇ ਉਹੀ ਰੀਫਿਲ ਹੁੰਦੇ ਆ, ਕੋਈ ਇਹੋ ਜਿਹੀ ਪ੍ਰੋਬਲਮ ਆਈ ਨਹੀਂ ਸਾਨੂੰ।
ਸੋ ਕਈ ਵਾਰ ਇਦਾਂ ਹੁੰਦਾ ਹੈ ਕਿ ਕਿਸਾਨਾਂ ਨੂੰ ਰਾਤ ਵੀ ਕੱਟਣੀ ਪੈਂਦੀ ਹੈਗੀ ਹੈ ਕਿਸੇ ਵਜ੍ਹਾ ਕਰਕੇ, ਉਸ ਨੂੰ ਲੈ ਕੇ ਕੀ ਇੰਤਜ਼ਾਮ ਨੇ?
ਜੇ ਮੋਇਸਚਰ ਕੋਈ ਆਂਦਾ ਹੈ ਐਵੇਂ ਦਾ, ਉਹ ਆੜ੍ਹਤੀਏ ਕੋਲ ਹੈਗਾ ਅਰੇਂਜਮੈਂਟ ਸਾਰਾ ਇਹਨਾਂ ਨੇ ਕੀਤਾ ਹੋਇਆ ਆਪਣਾ। ਟੈਂਟ ਇਹਨਾਂ ਦੇ ਟੈਂਟ ਵਗੈਰਾ ਲੱਗੇ ਹੋਏ ਆ, ਉੱਥੇ ਆਪਣਾ ਰਹਿ ਸਕਦਾ ਜ਼ਿਮੀਂਦਾਰ।
ਸੋ ਮੰਡੀ ਦੇ ਵਿੱਚ ਕੁਝ ਕਿਸਾਨ ਵੀ ਨੇ ਜੋ ਕਿ ਆਪਣੀ ਫਸਲ ਇੱਥੇ ਵੇਚਣ ਦੇ ਲਈ ਪਹੁੰਚ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਦੇਖਾਂ ਕੀ ਕਰ ਰਹੇ ਨੇ। ਬੀਬੀ ਜੀ, ਫਸਲ ਲੈ ਕੇ ਆਏ ਹੋ ਇੱਥੇ?
ਨਹੀਂ ਜੀ, ਅਸੀਂ ਝਾੜੂ ਦਾ ਕੰਮ ਕਰਦੇ ਹਾਂ।
ਅੱਛਾ, ਝਾੜੂ ਦਾ ਕੰਮ ਕਰਦੇ ਹੋ, ਵਧੀਆ ਇੱਥੇ ਯਾਨੀ ਕਿ ਹੋ ਜਾਂਦਾ ਕੰਮ?
ਹਾਂਜੀ, ਠੀਕ ਹੈ।
ਸੋ ਜਿਸ ਤਰ੍ਹਾਂ ਦੇ ਨਾਲ ਜਿਹੜੇ ਕਿਸਾਨ ਨੇ ਅਤੇ ਨਾਲ ਹੀ ਸਫਾਈ ਕਰਮਚਾਰੀ ਹੋ ਗਏ, ਲੇਬਰ ਹੋ ਗਏ, ਉਹਨਾਂ ਦੇ ਵੱਲੋਂ ਪੂਰੀ ਜਿਹੜੀ ਹੈ ਮਿਹਨਤ ਕੀਤੀ ਜਾ ਰਹੀ ਹੈ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ ਅਤੇ ਕਿਸਾਨ ਜਿਹੜੇ ਮੰਡੀ ਦੇ ਵਿੱਚ ਫਸਲ ਲੈ ਕੇ ਪਹੁੰਚੇ ਹੋਏ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਬਾਪੂ ਜੀ, ਕਣਕ ਲੈ ਕੇ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ?
ਇੱਥੇ ਕੱਲ੍ਹ ਤੋਂ।
ਕੱਲ੍ਹ ਤੋਂ ਆਏ ਨੇ ਤੇ ਕੀ ਕਾਰਨ ਤੁਹਾਨੂੰ ਦੱਸਿਆ ਜਿਹੜਾ ਕਿ ਹਜੇ ਤੱਕ ਖਰੀਦ ਨਹੀਂ ਹੋਈ?
ਕਣਕ ਥੋੜ੍ਹੀ ਨਰਮ ਸੀ।
ਥੋੜੀ ਨਵੀਂ ਹੈ। ਕੀ ਲੱਗਦਾ ਕਿ ਬਰਸਾਤ ਕਰਕੇ ਇਹ ਸਭ ਕੁਝ ਹੋ ਰਿਹਾ?
ਨਹੀਂ ਨਹੀਂ, ਬਰਸਾਤ ਕਰਕੇ ਨਹੀਂ ਹੈ।
ਕਿ ਕਟਾਈ ਪਹਿਲਾਂ ਹੋ ਗਈ?
ਕਟਾਈ ਵੀ ਨਹੀਂ, ਵਿੱਚ ਥੋੜਾ ਹਰਾ ਡੱਕਾ ਸੀ, ਜਿਹੜੇ ਪਹਿਲਾਂ ਔਲੇ ਪਏ ਆ ਨਾ, ਉਹਦੇ ਕਰਕੇ ਬਾਅਦ ਚ ਜਿਹੜੀ ਦੁਬਾਰਾ ਫੁੱਟ ਗਈ ਹੈ ਉਹ ਹਰੀ ਵੱਲ ਰਹੀ ਵੀ ਸੀ।
ਸੋ ਕਿੰਨਾ ਕੀ ਇਫੈਕਟ ਪਿਆ ਜਿਹੜੀ ਇਹ ਬਰਸਾਤ ਹੋਈ ਹੈ, ਗੜੇਮਾਰੀ ਹੋਈ ਹੈ, ਕਿੰਨਾ ਕੁ ਇਹਦਾ ਨੁਕਸਾਨ ਹੋਇਆ?
ਝਾੜ ਤੇ ਵੀ ਫਰਕ ਪਊਗਾ ਹੁਣ।
ਜੀ।
ਹਾਂਜੀ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਮੀਂਹ ਪੈਣ ਦੀ ਸੰਭਾਵਨਾ ਹੈਗੀ, ਕਈ ਥਾਵਾਂ ਦੇ ਉੱਪਰ ਕਿਸਾਨਾਂ ਦੀ ਹਲੇ ਜੋ ਫਸਲ ਹੈ ਉਹ ਖੜੀ ਹੈਗੀ ਹੈ, ਉਹ ਕਿੰਨੀ ਕੁ ਕਿਸ ਤਰ੍ਹਾਂ ਦੇ ਨਾਲ ਦਿੱਕਤ ਦਰਪੇਸ਼ ਆਉਂਦੀ ਹੈ?
ਦਿੱਕਤ ਤਾਂ ਜਦੋਂ ਬਾਰਿਸ਼ ਹੋ ਜਾਂਦੀ ਸਭ ਕਾਸੇ 'ਚ ਆਉਂਦੀ ਹੈ ਜੀ।
ਜੀ।
ਹਾਂਜੀ, ਮਸ਼ੀਨ ਨਹੀਂ ਚੱਲਦੀ ਤੇ ਬਾਕੀ ਫਿਰ ਤੂੜੀ ਬਣਾਉਣ ਵਾਸਤੇ ਵੀ ਦਿੱਕਤ ਫੋਲਣੀ ਪੈਂਦੀ ਹੈ।
ਹੁਣ ਤੁਹਾਨੂੰ ਜਿਵੇਂ ਕਿ ਮੋਇਸਚਰਾਈਜ਼ਰ ਦੀ ਗੱਲ ਆਖੀ ਗਈ ਹੈ, ਕਿੰਨੇ ਕੁ ਸਮੇਂ ਬਾਅਦ ਤੁਹਾਡੀ ਇਹ ਜਿਹੜੀ ਕਣਕ ਹੈ ਖਰੀਦ ਲਈ ਜਾਵੇ, ਕੁਛ ਆਈਡੀਆ ਦਿੱਤਾ ਗਿਆ ਜਾਂ ਕੁਛ ਸਮਾਂ ਦਿੱਤਾ ਗਿਆ ਤੁਹਾਨੂੰ?
ਕੱਲ੍ਹ ਦਾ ਦਿਨ ਪੂਰਾ ਫੋਲ ਕੇ ਰੱਖੀ ਹੈ ਧੁੱਪ 'ਚ, ਅੱਜ ਹੁਣ ਦੇਖਦੇ ਹਾਂ।
ਸੋ ਦੇਖ ਸਕਦੇ ਹੋ ਕਿ ਕਈ ਜਿਹੜੇ ਕਿਸਾਨ ਇੱਥੇ ਪਹੁੰਚ ਰਹੇ ਨੇ, ਜਿਨ੍ਹਾਂ ਦੇ ਵਿੱਚ ਕਣਕ ਦੇ ਵਿੱਚ ਨਮੀ ਦੀ ਮਾਤਰਾ ਵਧੇਰੇ ਹੋਣ ਕਰਕੇ ਉਹਨਾਂ ਨੂੰ ਇੱਥੇ ਥੋੜਾ ਇੰਤਜ਼ਾਰ ਕਰਨਾ ਪੈ ਰਿਹਾ ਹੈ। ਪਰ ਨਾਲ ਹੀ ਦੇਖ ਸਕਦੇ ਹੋ ਕਿ ਖੁੱਲੇ ਆਸਮਾਨ ਦੇ ਹੇਠਾਂ ਜਿਹੜੇ ਕਿ ਇਹ ਕਣਕ ਦੇ ਢੇਰ ਲੱਗੇ ਹੋਏ ਨੇ। ਇੱਕ ਪਾਸੇ ਜਿਹੜਾ ਕਿ ਪੱਖਾ, ਉੱਥੇ ਕਿ ਛਟਾਈ ਕੀਤੀ ਜਾਂਦੀ ਹੈ, ਉਹਦੇ ਵਿੱਚੋਂ ਤੂੜੀ ਅਲੱਗ ਕਰ ਦਿੱਤੀ ਜਾਂਦੀ ਹੈ, ਪਰ ਕਣਕ ਦੇ ਦਾਣੇ ਅਲੱਗ ਹੋ ਜਾਂਦੇ ਨੇ। ਅਜਿਹੇ ਦੇ ਵਿੱਚ ਜੇਕਰ ਮੌਸਮ ਦਾ ਮਿਜਾਜ਼ ਵਿਗੜਦਾ ਹੈ ਤਾਂ ਉਸ ਨੂੰ ਲੈ ਕੇ ਵੀ ਇੰਤਜ਼ਾਮ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ। ਉਹ ਦੂਜੇ ਪਾਸੇ ਤੁਹਾਨੂੰ ਦਿਖਾਵਾਂਗੇ ਜਿਹੜੇ ਕਿ ਵੱਡੀ ਮਾਤਰਾ ਦੇ ਵਿੱਚ ਕੱਟੇ ਖੁੱਲੇ ਆਸਮਾਨ ਹੇਠਾਂ ਪਏ ਹੋਏ ਨੇ, ਉਹ ਵੀ ਕਵਰ ਕੀਤੇ ਗਏ ਨੇ। ਖੁਦਾ ਨਾ ਖਾਸਤਾ ਜੇਕਰ ਬਰਸਾਤ ਹੁੰਦੀ ਹੈ ਤਾਂ ਉਸ ਨੂੰ ਲੈ ਕੇ ਜਿਹੜਾ ਕਿ ਪਾਣੀ ਤੋਂ ਬਚਾਅ ਹੋ ਸਕੇ। ਪਰ ਇੱਕ ਗੱਲ ਇੱਥੇ ਤਸਵੀਰ ਤੁਹਾਨੂੰ ਜ਼ਰੂਰ ਇਹ ਦਿਖਾਣੀ ਚਾਹਾਂਗੇ, ਬੇਸ਼ੱਕ ਉੱਪਰੋਂ ਦੀ ਤਾਂ ਕਵਰ ਕਰ ਦਿੱਤਾ ਗਿਆ ਹੈ, ਕੱਟੇ ਉੱਪਰੋਂ ਦੀ ਤਾਂ ਜਿਹੜੇ ਢੱਕ ਦਿੱਤੇ ਗਏ ਨੇ, ਪਰ ਜਿਹੜਾ ਬਰਸਾਤ ਦਾ ਪਾਣੀ ਜੇਕਰ ਨੀਚੋਂ ਹੋ ਕੇ ਗੁਜ਼ਰੇਗਾ ਤਾਂ ਨੀਚੇ ਜਿਹੜਾ ਕਿ ਬੈਗਸ ਪਏ ਹੋਣੇ ਜਿਨ੍ਹਾਂ ਦੇ ਵਿੱਚ ਕਣਕ ਭਰੀ ਹੋਈ ਹੈ, ਤਾਂ ਉਸ ਦੇ ਵਿੱਚ ਜਿਹੜਾ ਕਿ ਨਮੀ ਦੀ ਮਾਤਰਾ ਵਧਣ ਦੀ ਪੂਰੀ ਸੰਭਾਵਨਾ ਹੈਗੀ ਆ, ਉਹ ਕਣਕ ਗਿੱਲੀ ਹੋ ਸਕਦੀ ਹੈ। ਇਸ ਤੋਂ ਇਲਾਵਾ ਜਿਹੜੀਆਂ ਇਹ ਢੇਰੀਆਂ ਲੱਗੀਆਂ ਹੋਈਆਂ ਨੇ, ਉਹ ਵੀ ਜਿਹੜਾ ਕਿ ਉਹ ਬਾਰਿਸ਼ ਦੀ ਵਜ੍ਹਾ ਕਰਕੇ ਇਹ ਜਿਹੜਾ ਕਣਕ ਹੈ ਉਸ ਦੇ ਵਿੱਚ ਨਮੀ ਦੀ ਮਾਤਰਾ ਵੱਧ ਸਕਦੀ। ਬੇਸ਼ੱਕ ਉੱਪਰੋਂ ਤਾਂ ਢੱਕ ਦਿੱਤਾ ਗਿਆ, ਪਰ ਨੀਚੋਂ ਦੀ ਜੇਕਰ ਪਾਣੀ ਹੋ ਕੇ ਗੁਜ਼ਰਦਾ ਤਾਂ ਇਸ ਦੇ ਨਾਲ ਜਿਹੜਾ ਕਿ ਫਸਲ ਨੂੰ ਨੁਕਸਾਨ ਹੋ ਸਕਦਾ ਹੈ। ਫਸਲ ਦੇ ਵਿੱਚ ਜਿਹੜਾ ਕਿ ਮੋਇਸਚਰਾਈਜ਼ਰ ਹੈ, ਭਾਵ ਕਿ ਨਮੀ ਦੀ ਮਾਤਰਾ ਵੱਧ ਸਕਦੀ ਹੈ। ਸੋ ਤੁਹਾਨੂੰ ਇਹ ਤਸਵੀਰ ਸਾਂਝੀ ਕੀਤੀ ਹੈਗੀ ਹੈ Chandigarh ਦੇ ਸੈਕਟਰ 39 ਦੀ, ਜਿੱਥੇ ਕਿ ਕਿਸਾਨਾਂ ਦੀ ਫਸਲ ਦੀ ਹੱਥੋਂ ਹੱਥ ਖਰੀਦ ਦੀ ਦਾਅਵੇ ਕੀਤੇ ਜਾ ਰਹੇ ਨੇ, ਪਰ ਕਈ ਕਿਸਾਨ ਜਿਹੜੇ ਆ ਰਹੇ ਨੇ ਉਹਨਾਂ ਦੇ ਵਿੱਚ ਕਈਆਂ ਨੂੰ ਜਿਹੜਾ ਕਿ ਮੋਇਸਚਰਾਈਜ਼ਰ ਜ਼ਿਆਦਾ ਹੋਣ ਕਰਕੇ ਜਿਹੜੀ ਕਿ ਫਸਲ ਵੇਚਣ ਦੇ ਵਿੱਚ ਇੱਥੇ ਇੱਕ ਇੱਕ ਦੋ ਦੋ ਰਾਤਾਂ ਕੱਟਣੀਆਂ ਵੀ ਪੈ ਰਹੀਆਂ ਨੇ। ਸੋ ਤੁਹਾਡੇ ਇਲਾਕੇ ਦੇ ਵਿੱਚ ਮੰਡੀਆਂ ਦਾ ਕੀ ਹਾਲ ਹੈ, ਕਮੈਂਟਸ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ ਕੁਮਾਰ, Chandigarh.